ਜਲੰਧਰ ਨਗਰ ਨਿਗਮ ਹਾਊਸ ਦੀ ਮੀਟਿੰਗ ਵਿੱਚ ਪੇਸ਼ ਕੀਤਾ ਗਿਆ ਪ੍ਰਸਤਾਵ ਨੰਬਰ ਨੜਿੰਨਵੇਂ ਵਿਵਾਦਪੂਰਨ ਹੋ ਗਿਆ। ਭਾਜਪਾ ਨੇ ਸਵਾਲ ਉਠਾਉਂਦੇ ਹੋਏ ਹੰਗਾਮਾ ਕੀਤਾ। ਇਹ ਪ੍ਰਸਤਾਵ ਗਿਆਰਾਂ ਜੂਨ ਨੂੰ ਜਲੰਧਰ ਦੇ ਬਰਲਟਨ ਪਾਰਕ ਵਿਖੇ ਸਪੋਰਟਸ ਹੱਬ ਤੇ ਨੀਂਹ ਪੱਥਰ ਰੱਖਣ ਦੇ ਸਮਾਰੋਹ ਵਿੱਚ ਸੰਬੰਧਿਤ ਹੈ। ਇਸ ਮੱਦੇਨਜ਼ਰ ਸਮਾਗਮ ਦਾ ਬਿੱਲ ਇੱਕ ਪੁਆਇੰਟ ਪਚੱਤਰ ਕਰੋੜ ਰੁਪਏ ਦਾ ਅਨੁਮਾਨ ਹੈ। ਭਾਜਪਾ ਨੇ ਇਸ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਨੇ। ਨਗਰ ਨਿਗਮ ਹਾਊਸ ਵਿੱਚ ਪੇਸ਼ ਕੀਤੀ ਗਈ ਰੇਟ ਸੂਚੀ ਵਿੱਚ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ kejriwal ਲਈ ਇੱਕ ਰਾਜ ਪੱਧਰੀ ਸਮਾਗਮ ਆਯੋਜਿਤ ਕੀਤਾ ਗਿਆ ਸੀ। ਇਸ ਦੌਰਾਨ ਗਾਇਕ ਕੁਲਵਿੰਦਰ ਬਿੱਲਾ ਨੂੰ ਅੱਠ ਲੱਖ ਰੁਪਏ ਦਾ ਸੱਦਾ ਦਿੱਤਾ ਗਿਆ ਸੀ। ਪ੍ਰਸਤਾਵ ਦੇ ਨਾਲ ਪੇਸ਼ ਕੀਤੀ ਗਈ ਰੇਟ ਸੂਚੀ ਵਿੱਚ ਲਾਈਵ ਕਵਰੇਜ ਲਈ B S N L ਦਾ ਇੰਟਰਨੈਟ ਬਿੱਲ ਇੱਕ ਪੁਆਇੰਟ ਪਚੱਤਰ ਲੱਖ ਰੁਪਏ ਦਿਖਾਇਆ ਗਿਆ ਹੈ, ਜਦੋਂ ਕਿ ਏਅਰਟੈਲ ਦਾ ਇੰਟਰਨੈਟ ਬਿੱਲ ਪੈਂਤੀ ਸੌ ਰੁਪਏ ਹੈ। ਮਹਿਮਾਨਾਂ ਲਈ ਖਾਣੇ ਦੀ ਕੀਮਤ ਸੱਠ ਲੱਖ ਰੁਪਏ ਹੈ। ਪੰਜਾਬ ਰੋਡਵੇਜ਼ ਲੋਕਾਂ ਨੂੰ ਸਮਾਗਮ ਵਿੱਚ ਲੈ ਕੇ ਆਇਆ, ਜਿਸ ਦੀ ਕੀਮਤ ਉਨਾਹਠ ਲੱਖ ਰੁਪਏ ਸੀ। ਇਸ ਤਰ੍ਹਾਂ ਸਤੱਤਰ ਕਰੋੜ ਰੁਪਏ ਪਲਟਨ ਪਾਰਕ ਲਈ ਨੀਂਹ ਪੱਥਰ ਰੱਖਣ ਲਈ ਰਸਮ ਇੱਕ ਪੁਆਇੰਟ ਪਚੱਤਰ ਕਰੋੜ ਰੁਪਏ ਤੋਂ ਵੱਧ ਹੈ। ਜ਼ਿਕਰ ਕਰ ਦਈਏ ਕਿ ਗਿਆਰਾਂ ਜੂਨ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਵਿੱਚ Burlton Park sports hub project ਦਾ ਨੀਂਹ ਪੱਥਰ ਰੱਖਿਆ। ਨਗਰ ਨਿਗਮ ਨੇ ਇਸ ਸਮਾਗਮ ਲਈ ਸਾਰੇ ਜ਼ਰੂਰੀ ਪ੍ਰਬੰਧ ਕੀਤੇ। ਮੇਅਰ ਵਨੀਤ ਧੀਰ, ਕੇਂਦਰੀ ਹਲਕਾ ਇੰਚਾਰਜ ਨਿਤਿਨ ਕੋਹਲੀ, ਨਗਰ ਕਮਿਸ਼ਨਰ ਗੌਤਮ ਜੈਨ ਤੇ ਹੋਰ ਅਧਿਕਾਰੀਆਂ ਨੇ ਹਰ ਚੀਜ਼ ਦੀ ਨਿਗਰਾਨੀ ਕੀਤੀ। ਮੁੱਖ ਮੰਤਰੀ ਅਤੇ ਆਪ ਸੁਪਰੀਮੋ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਪ੍ਰੋਜੈਕਟ ਦੀ ਲਾਗਤ ਸਤੱਤਰ ਕਰੋੜ ਰੁਪਏ ਸੀ। ਛੇ ਮਹੀਨਿਆਂ ਬਾਅਦ ਸੋਮਵਾਰ ਨੂੰ ਜਲੰਧਰ ਨਗਰ ਨਿਗਮ ਹਾਊਸ ਵਿੱਚ ਪ੍ਰੋਜੈਕਟ ਦੇ ਖਰਚੇ ਦੀ ਇੱਕ ਪ੍ਰਸਤਾਵ ਪੇਸ਼ ਕੀਤਾ ਗਿਆ। ਇਸ ਦਾ ਨੰਬਰ ਨੜਿੰਨਵੇਂ ਸੀ। ਭਾਜਪਾ ਨੇ ਪ੍ਰਸਤਾਵ ਵਿੱਚ ਸੂਚੀਬੱਧ ਖਰਚੇ ਦੀ ਇਤਰਾਜ਼ ਜਤਾਇਆ ਅਤੇ ਜਾਂਚ ਦੀ ਮੰਗ ਕੀਤੀ ਹੈ। Bureau report, Tehlka Punjabi T V. Jalandhar Nagar Nigam house ਦੀ ਮੀਟਿੰਗ ਵਿੱਚ ਪੇਸ਼ ਕੀਤਾ ਗਿਆ ਪ੍ਰਸਤਾਵ ਨੰਬਰ ਨੜਿੰਨਵੇਂ ਵਿਵਾਦਪੂਰਨ ਹੋ ਗਿਆ। ਭਾਜਪਾ ਨੇ ਸਵਾਲ ਉਠਾਉਂਦੇ ਹੋਏ ਹੰਗਾਮਾ ਕੀਤਾ। ਇਹ ਪ੍ਰਸਤਾਵ ਗਿਆਰਾਂ ਜੂਨ ਨੂੰ ਜਲੰਧਰ ਦੇ ਬਰਲਟਨ ਪਾਰਕ ਵਿਖੇ ਸਪੋਰਟਸ ਹੱਬ ਤੇ ਨੀਂਹ ਪੱਥਰ ਰੱਖਣ ਦੇ ਸਮਾਰੋਹ ਵਿੱਚ ਸੰਬੰਧਿਤ ਹੈ। ਇਸ ਮੱਦੇਨਜ਼ਰ ਸਮਾਗਮ ਦਾ ਬਿੱਲ ਇੱਕ ਪੁਆਇੰਟ ਪਚੱਤਰ ਕਰੋੜ ਰੁਪਏ ਦਾ ਅਨੁਮਾਨ ਹੈ। ਭਾਜਪਾ ਨੇ ਇਸ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਨੇ। ਨਗਰ ਨਿਗਮ ਹਾਊਸ ਵਿੱਚ ਪੇਸ਼ ਕੀਤੀ ਗਈ ਰੇਟ ਸੂਚੀ ਵਿੱਚ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ kejriwal ਲਈ ਇੱਕ ਰਾਜ ਪੱਧਰੀ ਸਮਾਗਮ ਆਯੋਜਿਤ ਕੀਤਾ ਗਿਆ ਸੀ। ਇਸ ਦੌਰਾਨ ਗਾਇਕ ਕੁਲਵਿੰਦਰ ਬਿੱਲਾ ਨੂੰ ਅੱਠ ਲੱਖ ਰੁਪਏ ਦਾ ਸੱਦਾ ਦਿੱਤਾ ਗਿਆ ਸੀ। ਪ੍ਰਸਤਾਵ ਦੇ ਨਾਲ ਪੇਸ਼ ਕੀਤੀ ਗਈ ਰੇਟ ਸੂਚੀ ਵਿੱਚ ਲਾਈਵ ਕਵਰੇਜ ਲਈ B S N L ਦਾ ਇੰਟਰਨੈਟ ਬਿੱਲ ਇੱਕ ਪੁਆਇੰਟ ਪਚੱਤਰ ਲੱਖ ਰੁਪਏ ਦਿਖਾਇਆ ਗਿਆ ਹੈ, ਜਦੋਂ ਕਿ ਏਅਰਟੈਲ ਦਾ ਇੰਟਰਨੈਟ ਬਿੱਲ ਪੈਂਤੀ ਸੌ ਰੁਪਏ ਹੈ। ਮਹਿਮਾਨਾਂ ਲਈ ਖਾਣੇ ਦੀ ਕੀਮਤ ਸੱਠ ਲੱਖ ਰੁਪਏ ਹੈ। ਪੰਜਾਬ ਰੋਡਵੇਜ਼ ਲੋਕਾਂ ਨੂੰ ਸਮਾਗਮ ਵਿੱਚ ਲੈ ਕੇ ਆਇਆ, ਜਿਸ ਦੀ ਕੀਮਤ ਉਨਾਹਠ ਲੱਖ ਰੁਪਏ ਸੀ। ਇਸ ਤਰ੍ਹਾਂ ਸਤੱਤਰ ਕਰੋੜ ਰੁਪਏ ਪਲਟਨ ਪਾਰਕ ਲਈ ਨੀਂਹ ਪੱਥਰ ਰੱਖਣ ਲਈ ਰਸਮ ਇੱਕ ਪੁਆਇੰਟ ਪਚੱਤਰ ਕਰੋੜ ਰੁਪਏ ਤੋਂ ਵੱਧ ਹੈ। ਜ਼ਿਕਰ ਕਰ ਦਈਏ ਕਿ ਗਿਆਰਾਂ ਜੂਨ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਵਿੱਚ Burlton Park sports hub project ਦਾ ਨੀਂਹ ਪੱਥਰ ਰੱਖਿਆ। ਨਗਰ ਨਿਗਮ ਨੇ ਇਸ ਸਮਾਗਮ ਲਈ ਸਾਰੇ ਜ਼ਰੂਰੀ ਪ੍ਰਬੰਧ ਕੀਤੇ। ਮੇਅਰ ਵਨੀਤ ਧੀਰ, ਕੇਂਦਰੀ ਹਲਕਾ ਇੰਚਾਰਜ ਨਿਤਿਨ ਕੋਹਲੀ, ਨਗਰ ਕਮਿਸ਼ਨਰ ਗੌਤਮ ਜੈਨ ਤੇ ਹੋਰ ਅਧਿਕਾਰੀਆਂ ਨੇ ਹਰ ਚੀਜ਼ ਦੀ ਨਿਗਰਾਨੀ ਕੀਤੀ। ਮੁੱਖ ਮੰਤਰੀ ਅਤੇ ਆਪ ਸੁਪਰੀਮੋ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਇਸ ਪ੍ਰੋਜੈਕਟ ਦੀ ਲਾਗਤ ਸਤੱਤਰ ਕਰੋੜ ਰੁਪਏ ਸੀ। ਛੇ ਮਹੀਨਿਆਂ ਬਾਅਦ ਸੋਮਵਾਰ ਨੂੰ ਜਲੰਧਰ ਨਗਰ ਨਿਗਮ ਹਾਊਸ ਵਿੱਚ ਪ੍ਰੋਜੈਕਟ ਦੇ ਖਰਚੇ ਦੀ ਇੱਕ ਪ੍ਰਸਤਾਵ ਪੇਸ਼ ਕੀਤਾ ਗਿਆ। ਇਸ ਦਾ ਨੰਬਰ ਨੜਿੰਨਵੇਂ ਸੀ। ਭਾਜਪਾ ਨੇ ਪ੍ਰਸਤਾਵ ਵਿੱਚ ਸੂਚੀਬੱਧ ਖਰਚੇ ਦੀ ਇਤਰਾਜ਼ ਜਤਾਇਆ ਅਤੇ ਜਾਂਚ ਦੀ ਮੰਗ ਕੀਤੀ ਹੈ। Bureau report, Tehlka Punjabi T V.